Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਨਾਭਾ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਹੋਇਆ, ਜਿਸ ਵਿੱਚ ਇੱਕ ਔਰਤ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਉਹ ਆਪਣੇ ਰਿਸ਼ਤੇਦਾਰ ਦੇ ਨਾਲ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਜਾ ਰਹੇ ਸੀ ਤਾਂ ਅਚਾਨਕ ਪਿੱਛੋਂ ਆ ਰਹੇ ਸਿਲੰਡਰ ਦੇ ਨਾਲ ਭਰੇ ਟਰੱਕ ਨੇ ਜਦੋਂ ਟੱਕਰ ਮਾਰ ਦਿੱਤੀ ਤਾਂ ਔਰਤ ਮੋਟਰਸਾਈਕਲ ਹੇਠ ਆ ਡਿੱਗ ਜਾਂਦੀ ਹੈ। ਉਸ ਤੋਂ ਬਾਅਦ ਮੌਕੇ ਤੇ ਹੀ ਔਰਤ ਦੀ ਮੌਤ ਹੋ ਜਾਂਦੀ ਹੈ ਤੇ ਜਿਹੜਾ ਨਾਲ ਜਾ ਰਹੇ ਨੌਜਵਾਨ ਬਾਰ ਬਾਰ ਬਚ ਜਾਂਦਾ। ਤੁਹਾਨੂੰ ਫਿਰ ਤੋਂ ਦੱਸ ਦਈਏ, ਇਹ ਹਾਦਸਾ ਨਾਭਾ ਦੱਸੋ ਤੋਂ ਰੋਡ ਤੇ ਨਜ਼ਦੀਕ ਪਿੰਡ ਜਸਵਾਲ ਵਿਖੇ, ਜਿੱਥੇ ਮੋਟਰਸਾਈਕਲ ਤੇ ਸਵਾਰ ਹੋ ਕੇ ਰਿਸ਼ਤੇਦਾਰ ਦੇ ਨਾਲ ਮੱਥਾ ਟੇਕਣ ਜਾ ਰਹੀ ਔਰਤ ਨੂੰ ਸਿਲੰਡਰਾਂ ਵਾਲੇ ਟਰੱਕ ਚਾਲਕ ਨੇ ਦਿਲ ਦਿੱਤਾ। ਇਸ ਹਾਦਸੇ ਦੌਰਾਨ ਔਰਤ ਦੀ ਮੌਤ ਹੋ ਜਾਂਦੀ ਹੈ ਤੇ ਮੋਟਰਸਾਈਕਲ ਚਾਲਕ ਨੌਜਵਾਨ ਬਾਹਰ ਬਾਲ ਬਚ ਜਾਂਦਾ। ਇਸ ਦੌਰਾਨ ਗੁੱਸੇ 'ਚ ਆਏ ਪਰਿਵਾਰਕ ਮੈਂਬਰਾਂ ਨੇ ਨਾਭਾ ਭਾਦਸੋਂ ਰੋਡ ਤੇ ਧਰਨਾ ਲਗਾ ਕੇ ਚੱਕਾ ਜਾਮ ਕਰਕੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਟਰੱਕ ਚਾਲਕ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕਹਿੰਦੀ ਮੈਂ ਹੁਣ ਗੁ- ਗੁੱਡੀ ਦਾ ਵਿਆਹ, ਮੈਂ ਮਿਲ ਕੇ ਆਉਣੀ ਆ, ਭੱਜ ਕੇ ਚੱਲ ਜਾ ਆਉਣੀ ਆ।
ਆਸ ਤਾਂ ਜੀ ਬਸ ਜਾ ਰਹੇ ਸੀਗੇ ਜੀ ਆਪਦੀ ਸਾਈਡ ਤੇ ਸੋ ਲਿਆ ਕੇ ਜੀ ਪਹਿਲਾਂ ਤਾਂ ਟੱਕਾ ਮਾਰਿਆ, ਮੇਰੇ ਮੂਹਰਲਾ ਟਾਇਰ ਪਿਛਲੇ ਟਾਇਰਾਂ ਦੇ ਉੱਤੇ ਦੇ ਕੱਢਤੇ ਜੀ।
ਅੱਛਾ, ਫੇਟ ਲੱਗੀ?
ਹਾਂ ਜੀ ਹਾਂ।
ਮਾਤਾ ਟਾਇਰਾਂ ਥੱਲੇ ਆ ਗਈ?
ਮਾਤਾ ਟਾਇਰਾਂ ਥੱਲੇ ਆ ਗਈ ਜੀ।
ਇੱਥੇ ਕਿ ਅੱਗੇ ਕਿੱਥੇ ਜਾਣਾ ਸੀ?
ਅੱਗੇ ਚਾਸ ਵਾਲੇ ਜਾਣਾ ਸੀਗਾ ਜੀ।
ਅੱਛਾ, ਨੇੜੇ ਉਹ ਸੀਗਾ।
ਹਾਂ ਜੀ, ਮੱਥਾ ਟੇਕ ਕੇ ਆਉਣਾ ਸੀਗਾ ਜੀ ਬਸ। ਡਰਾਈਵਰ ਭੱਜ ਗਿਆ ਜੀ, ਨਾ ਗੱਡੀ ਵਾਲਾ ਮਾਲਕ ਆਇਆ ਜੀ, ਨਾ ਜੇ ਕੋਈ ਡਰਾਈਵਰ ਨਹੀਂ ਜਾਂ ਮਾਲਕ ਨਹੀਂ ਆਉਂਦਾ ਜੀ, ਉਹਨਾਂ ਚਿਰ ਅਸੀਂ ਡੈੱਡ ਬੋਡੀ ਕਿਵੇਂ ਚੱਕ ਲਈਏ ਜੀ? ਉਹ ਵੀ ਪੰਜਾਹ ਬਵੰਜਾ ਪੰਜਾਹ ਸਾਲ ਦੀ ਜੀ।
ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਵਿੱਕੀ ਹੈ ਜੀ। ਹੱਥ ਬੰਨ੍ਹ ਕੇ ਇਹ ਬੇਨਤੀ ਹੈ ਜੀ, ਜਾਂ ਡਰਾਈਵਰ ਜਾਂ ਇੱਥੇ ਮਾਲਕ ਉਹਦਾ ਆਉਣਾ ਚਾਹੀਦਾ। ਦੋ ਘੰਟੇ ਹੋ ਗਏ ਡੈੱਡ ਬਾਡੀ ਪਈ ਨੂੰ, ਜਿੰਨਾ ਚਿਰ ਕੋਈ ਹੱਥ ਲੈਸ ਨਾ ਹੁੰਦਾ, ਡੈੱਡ ਬਾਡੀ ਨਹੀਂ ਚੱਕਦੇ। ਜਾਂ ਪਰਚਾ ਇੱਥੇ ਵੀ ਦਰਜ ਹੋ ਸਕਦਾ ਜੀ। ਡਰਾਈਵਰ ਜਾਂ ਮਾਲਕ ਇੱਥੇ ਬੁਲਾਓ, ਇੱਥੇ ਪਰਚਾ ਦਰਜ ਕਰਾਵਾਂਗੇ ਅਸੀਂ। ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਜੀ, ਸਾਨੂੰ ਇੱਥੇ ਬੰਦਾ ਚਾਹੀਦਾ।